ਵਾਹਿਗੁਰੂ ਜੀ ਕੀ ਫਤਿਹ। ਅੱਜ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਐਮਐਲਏ ਮਨਜਿੰਦਰ ਲਾਲਪੁਰਾ, ਐਸਐਸਪੀ ਤਰਨਤਾਰਨ, ਐਸਈ ਬਿਜਲੀ ਬੋਰਡ ਤਰਨਤਾਰਨ ਦਾ ਪੁਤਲਾ ਪਿੰਡ ਕਾਹਲਵਾਂ ਦੇ ਵਿੱਚ ਫੂਕਿਆ ਗਿਆ। ਸਾਡੇ ਕਾਮਰੇਡ ਬਲਬੀਰ ਸੂਦ ਦੀ ਲੜਕੀ ਅਮਰੀਕਾ ਦੇ ਵਿੱਚ ਰਹਿੰਦੀ ਆ। ਉਹ ਬਲਵੀਰ ਸੂਦ ਆਪਣਾ ਇਲਾਜ ਕਰਾਉਣ ਵਾਸਤੇ ਅਮਰੀਕਾ ਗਏ, ਉਹਨਾਂ ਦੀ ਉੱਥੇ ਡੈਥ ਹੋ ਗਈ ਤੇ ਮਗਰੋਂ ਉਹਨਾਂ ਦੀ ਜਗ੍ਹਾ ਵਾ ਤਰਨਤਾਰਨ ਦੇ ਲਾਗੇ ਪਿੰਡ ਉਹਨਾਂ ਦੀ ਜਗ੍ਹਾ ਸੀ ਤੇ ਉਹਦੇ ਉੱਤੇ ਜਿਹੜਾ ਜਗ੍ਹਾ ਤੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੇ ਗੁੰਡਿਆਂ ਨੇ ਜਿਹੜਾ ਕਬਜ਼ਾ ਕੀਤਾ ਤੇ ਅਸੀਂ ਕਈ ਵਾਰ ਜਿਹੜੇ ਇਸ ਸਬੰਧ ਦੇ ਵਿੱਚ ਐਸਐਸਪੀ ਨੂੰ ਜਿਹੜਾ ਦਰਖਾਸਤਾਂ ਵੀ ਦੇ ਚੁੱਕੇ ਹਾਂ। ਤੇ ਜਿਹੜੀ ਸਰਕਾਰ ਡੀਂਗਾਂ ਮਾਰਦੀ ਸੀ, ਭਗਵੰਤ ਮਾਨ ਕਹਿੰਦਾ ਸੀ ਵੀ ਐਨ ਆਰ ਆਈਆਂ ਦੇ ਵਾਸਤੇ ਅਸੀਂ ਇੱਕ ਵੱਖਰੇ ਜਿਹੜੇ ਥਾਣੇ ਬਣਾ ਦਿੱਤੇ ਆ, ਉਹਨਾਂ ਨੂੰ ਹੁਣ ਇਨਸਾਫ ਮਿਲਿਆ ਕਰੂਗਾ, ਉਹਨਾਂ ਦੇ ਜਿਹੜਾ ਵਾ ਜ਼ਮੀਨਾਂ ਤੇ ਜਗ੍ਹਾ ਤੇ ਕਬਜ਼ੇ ਨਹੀਂ ਹੋਣਗੇ। ਤੇ ਐ ਭਗਵੰਤ ਮਾਨ ਜੀ, ਇਹ ਤੁਹਾਡਾ ਐਮਐਲਏ ਵੱਲ ਵੀ ਜਰਾ ਕੁ ਧਿਆਨ ਦਿਓ, ਜਿਹੜੇ ਐਮਐਲਏ ਆ ਲਗਾਤਾਰ ਜਿਹੜਾ ਵਾ ਪੁਲਿਸ ਨੂੰ ਕੋਈ ਕਾਰਵਾਈ ਨਹੀਂ ਕਰਨ ਦਿੰਦੇ। ਇਹਦੇ ਸਬੰਧ ਦੇ ਵਿੱਚ ਅਸੀਂ ਇੱਕ ਐਪਲੀਕੇਸ਼ਨ ਐਸਈ ਸਾਹਿਬ ਬਿਜਲੀ ਬੋਰਡ ਤਰਨਤਾਰਨ ਨੂੰ ਦਿੱਤੀ, ਦੱਸਿਆ ਵੀ ਐਸਈ ਸਾਹਿਬ ਇਹ ਜਿਹੜੀ ਜਗ੍ਹਾ ਵਾ ਇਹ ਲੜਕੀ ਦੀ ਜਗ੍ਹਾ ਵਾ, ਸਾਡੀ ਭੈਣ ਦੀ ਜਗ੍ਹਾ ਵਾ, ਪਿੱਛੋਂ ਜਗ੍ਹਾ ਤੋਂ ਮੀਟਰ ਪੁੱਟ ਕੇ ਇੱਥੇ ਟਰਾਂਸਫਰ ਨਾ ਕਰਿਓ। ਉਹਨਾਂ ਨੇ ਇਹਨੂੰ ਕੁਝ ਨਹੀਂ ਸਮਝਿਆ, ਐਪਲੀਕੇਸ਼ਨ ਨੂੰ ਕੁਝ ਨਹੀਂ ਸਮਝਿਆ, ਦਰਖਾਸਤਾਂ ਨੂੰ ਕੁਝ ਨਹੀਂ ਸਮਝਿਆ ਤੇ ਉਹਨਾਂ ਨੇ ਜਿਹੜਾ ਪਿੱਛੋਂ ਜਗ੍ਹਾ ਤੋਂ ਮੀਟਰ ਪੁੱਟ ਕੇ ਅੱਗੇ ਟਰਾਂਸਫਰ ਕਰ ਦਿੱਤਾ। ਇਸ ਦੇ ਸਬੰਧ ਦੇ ਵਿੱਚ ਸੋਲਾਂ ਤਰੀਕ ਨੂੰ ਜਿਹੜਾ ਵਾ ਤਰਨਤਾਰਨ ਸ਼ਹਿਰ ਦੇ ਵਿੱਚ ਪਹਿਲੋਂ ਮਾਰਚ ਕੱਢਿਆ ਜਾਊਗਾ ਤੇ ਫਿਰ ਜਿਹੜਾ ਵਾ ਰੋਸ ਜਿਹੜਾ ਧਰਨਾ ਐਸਐਸਪੀ ਤਰਨਤਾਰਨ ਦੇ ਦਿੱਤਾ ਜਾਊਗਾ ਤੇ ਓਨਾ ਚਿਰ ਲਗਾਤਾਰ ਹਰ ਪਿੰਡ ਦੇ ਵਿੱਚ ਇਹ ਐਮਐਲਏ ਮਨਜਿੰਦਰ ਲਾਲਪੁਰਾ, ਐਸਐਸਪੀ, ਐਸਈ ਬਿਜਲੀ ਬੋਰਡ ਤਰਨਤਾਰਨ ਦੇ ਲਗਾਤਾਰ ਪੁਤਲੇ ਫੂਕੇ ਜਾਣਗੇ। ਮੈਂ ਇਹ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਭੈਣ ਵਾਸਤੇ, ਇਸ ਲੜਕੀ ਵਾਸਤੇ ਆਪਾਂ ਜਿਹੜਾ ਇਨਸਾਫ ਵਾਸਤੇ ਇਹ ਸੋਲਾਂ ਤਰੀਕ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਥੇ ਦੇ ਰੂਪ ਦੇ ਵਿੱਚ ਸੋਲਾਂ ਤਰੀਕ ਨੂੰ ਐਸਐਸਪੀ ਦਫ਼ਤਰ ਪਹੁੰਚੋ। ਇੰਨੀਆਂ ਕੁ ਬੇਨਤੀਆਂ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਹੁਣ।
ਐਮਐਲਏ ਲਾਲਪੁਰਾ
ਮੁਰਦਾਬਾਦ।
ਬਿਜਲੀ ਬੋਰਡ ਐਸਈ ਤਰਨਤਾਰਨ
ਮੁਰਦਾਬਾਦ।
ਐਸਐਸਪੀ ਤਰਨਤਾਰਨ। ਕਿਸਾਨ ਮਜ਼ਦੂਰ ਨੌਜਵਾਨ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਨੌਜਵਾਨ ਦਾ ਏਕਾ ਜਿੰਦਾਬਾਦ। ਐਮਐਲਏ ਦਾ ਕੱਖ ਨਾ ਰਹੇ, ਕੱਖ ਨਾ ਰਹੇ,
ਕੱਖ ਨਾ ਰਹੇ, ਕੱਖ ਨਾ ਰਹੇ।
ਗੁੰਡਾ ਰਾਜ ਨਹੀਂ ਚਲੇਗਾ,
ਨਹੀਂ ਚਲੇਗਾ, ਨਹੀਂ ਚਲੇਗਾ।
ਧੱਕੇਸ਼ਾਹੀਆਂ ਨਹੀਂ ਚਲੇਗੀਆਂ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾ ਰਾਜ ਨਹੀਂ ਚਲੇਗਾ,
ਨਹੀਂ ਚਲੇਗਾ, ਨਹੀਂ ਚਲੇਗਾ।
ਮਨਜਿੰਦਰ ਐਮਐਲਏ ਲਾਲਪੁਰਾ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ।